ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੀ ਇੱਕ ਅਹਿਮ ਬੈਠਕ ਧਾਰੀਵਾਲ ਵਿਖੇ ਜ਼ਿਲ੍ਹਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਪਿਛਲੇ ਸਾਲ ਕੀਤੇ ਕੰਮਾਂ ਬਾਰੇ ਵਿਸਥਾਰ ਪੂਰਵਕ ਚਰਚਾ ਕੀਤੀ ਗਈ ਤੇ 2024 ਵਿੱਚ ਕੀਤੇ ਜਾਣ ਵਾਲੇ ਕੰਮਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਇਸ ਮੀਟਿੰਗ ਵਿੱਚ ਵੱਖ-ਵੱਖ ਬੁਲਾਰਿਆਂ ਨੇ ਬੋਲਦੇ ਹੋਏ ਕਿਹਾ ਕਿ ਸਮਾਜ ਵਿੱਚ ਜਿਸ ਨਾਲ ਵੀ ਮਨੁੱਖੀ ਅਧਿਕਾਰੀ ਬਾਰੇ ਧੱਕਾ ਹੁੰਦਾ ਹੈ, ਉਹ ਸਾਡੇ ਨਾਲ ਸੰਪਰਕ ਕਰਨ, ਉਸ ਨੂੰ ਪੂਰਾ ਇਨਸਾਫ ਦਿਵਾਇਆ ਜਾਵੇਗਾ। ਇਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ, ਵਾਈਸ ਪ੍ਰਧਾਨ ਸੁਖਦੇਵ ਸਿੰਘ, ਜਨਰਲ ਸਕੱਤਰ ਕੈਪਟਨ ਰਣਧੀਰ ਸਿੰਘ, ਜ਼ਿਲ੍ਹਾ ਯੂਥ ਪ੍ਰਧਾਨ ਲਵਲੀ ਨਾਗੀ, ਸੂਬੇਦਾਰ ਗੁਰਮੁਖ ਸਿੰਘ, ਡਾਕਟਰ ਸਤਨਾਮ ਸਿੰਘ, ਜਤਿੰਦਰ ਕੁਮਾਰ ਸੋਨੂ, ਸਤੀਸ਼ ਕੁਮਾਰ, ਕਿਰਪਾਲ ਸਿੰਘ ਗਿੱਲ, ਰਾਜਪਾਲ ਪਿੰਡ ਬਲ, ਚਮਨ ਲਾਲ, ਅਸ਼ੋਕ ਕੁਮਾਰ ਸ਼ਰਮਾ, ਮਨਦੀਪ ਸਿੰਘ ਮੋਨੂ ਆਦਿ ਹਾਜ਼ਰ ਸਨ।
ਮੀਟਿੰਗ ਵਿੱਚ ਮੇਨ ਜਿਹੜੇ ਪਹਿਲੇ ਮੁੱਦੇ ਸੀ, ਜਿਸ 'ਚ ਮਤੇ ਪਾਏ ਗਏ ਸੀ, ਇਹੀ ਪਾਇਆ ਗਿਆ ਸੀ ਕਿ ਘੱਟੋ ਘੱਟ 200 ਰੁਪਈਆ ਜਿਹੜਾ ਹਰ ਮਹੀਨੇ ਲਾਇਆ ਜਾਵੇ, ਜਿਹੜੇ ਵਿੱਚ ਖਰਚੇ ਹੁੰਦੇ ਆ ਉਹ ਉਹਦੇ ਵਿੱਚੋਂ ਕੱਢੇ ਜਾਣ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਨਵੇਂ ਸਾਲ ਤੇ ਲੋਹੜੀ ਦੇ ਉੱਤੇ ਸ਼ਹਿਰ 'ਚ ਬੈਨਰ ਲੱਗੇ, ਉਸ ਤੋਂ ਬਾਅਦ ਹੁਣ ਅਯੁੱਧਿਆ ਮੰਦਿਰ ਦਾ ਜਿਹੜਾ ਉਹਦਾ ਵੀ ਵਧਾਈ ਦੇ ਆਪਾਂ ਬੈਨਰ ਲਾਏ ਆ। ਇਹੋ ਜਿਹੇ ਜਿਹੜੇ ਨਿੱਕ ਸੁੱਕ ਜਿਹੜੇ ਖਰਚੇ, ਮਤਲਬ ਅਸੀਂ ਚਾਹੁੰਦੇ ਕਿ ਉਹਦੇ ਵਿੱਚੋਂ ਨਿਕਲਣ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹੋ ਜਿਹੀ ਠੰਡ ਵਿੱਚ ਵੀ ਸਾਰਿਆਂ ਨੇ ਟਾਈਮ ਕੱਢ ਕੇ ਤੁਸੀਂ ਇੱਥੇ ਆਏ ਹੋ। ਸਾਰਿਆਂ ਦਾ ਦਿਲੀ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਦੱਸਣੇ ਆ ਕਿ ਸੰਸਥਾ ਨੂੰ ਕਿਸ ਤਰੀਕੇ ਨਾਲ ਅੱਗੇ ਚਲਾਇਆ ਜਾਏ। ਜਾਂ ਹੁਣ ਨਵਾਂ ਸਾਲ ਚੱਲ ਗਿਆ, ਨਵੇਂ ਸਾਲ ਦੀ ਪਹਿਲੀ ਮੀਟਿੰਗ ਆ, ਪੂਰਾ ਸਾਲ ਸਾਡੇ ਕੋਲ ਹੈਗਾ, ਕੀ ਕੀ ਪ੍ਰੋਗਰਾਮ ਜਿਹੜੇ ਅਗਾਂਹ ਅਸੀਂ ਕਰ ਸਕਦੇ ਆ ਜਾਂ ਕਿੱਦਾਂ ਉਲੀਕੇ ਜਾਣ। ਤੇ ਵਾਰੀ-ਵਾਰੀ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਇੱਕ ਜਿਹੜਾ ਪਹਿਲਾ ਮਤਾ ਸੀ 200 ਰੁਪਏ ਵਾਲਾ, ਤੁਹਾਡੀ ਸਹਿਮਤੀ ਹੈ ਸਾਰਿਆਂ ਦੀ ਕਿ ਤੁਸੀਂ ਹਾਂ ਕਰਨੀ ਹੈ। ਜੋ ਵੀ ਜਾਂ ਹੋਰ ਵੀ ਜੋ ਵੀ ਤੁਹਾਡੇ ਆਪਣੇ ਆਪਣੇ ਵਿਚਾਰ ਆ। ਤੇ ਮੈਂ ਹੁਣ ਕਹੂੰਗਾ ਐਸਡੀਓ ਸਾਹਿਬ ਨੂੰ, ਸੁਖਦੇਵ ਸਿੰਘ ਜੀ ਨੂੰ, ਜੋ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਉਹਨਾਂ ਤੋਂ ਬਾਅਦ ਸਾਰੇ ਆਪਣੇ ਆਪਣੇ ਜਿਹੜੇ ਵਿਚਾਰ ਨੇ, ਜਿੰਨੇ ਵੀ ਟੀਮ ਮੈਂਬਰ ਆਏ ਨੇ, ਗੁਰਮੁਖ ਸਿੰਘ ਜੀ, ਡਾਕਟਰ ਕੁਮਾਰ, ਸਾਰੇ ਜਿੰਨੇ ਵੀ ਬੰਦੇ ਆਪਣੇ ਬੈਠੇ ਆ, ਆਪਣੇ ਆਪਣੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੱਸੋ ਜੀ। ਅੱਛਾ, ਉਹ ਮੀਟਿੰਗ ਵਿੱਚ ਜਿਹੜੇ ਸੀ 1200 ਰੁਪਇਆ, ਕੈਪਟਨ ਸਾਹਿਬ ਨੂੰ ਦੱਸਿਆ ਨਹੀਂ, 1200 ਰੁਪਇਆ ਪਿਛਲੇ ਮਹੀਨੇ ਖਰਚਾ ਹੋਇਆ, ਦੋ ਬੋਰਡ ਜਿਹੜੇ ਲਾਏ ਉਹ ਚੋਂ ਘਟਾ ਲਓ, ਹਨਾ। ਚਲੋ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਐਸਡੀਓ, ਜ਼ਿਲ੍ਹਾ ਵਾਈਸ ਪ੍ਰਧਾਨ, ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ। ਅੱਜ ਸਾਡੀ ਸਭਾ ਦੀ, ਸੰਸਥਾ ਦੀ ਮੀਟਿੰਗ ਜਿਹੜੀ ਆ ਧਾਰੀਵਾਲ ਵਿਖੇ ਰੱਖੀ ਗਈ ਆ।
ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀ ਸੰਸਥਾ ਦੇ ਵਿੱਚ ਕਈ ਮੈਂਬਰ ਨਵੇਂ ਜਿਹੜੇ ਸ਼ਾਮਲ ਹੋ ਰਹੇ ਨੇ ਤੇ ਮੈਂ ਇਹ ਬੇਨਤੀ ਕਰਦਾ ਹਾਂ ਹਰ ਮੈਂਬਰ ਨੂੰ ਕਿ ਉਹ ਹਰ ਮੀਟਿੰਗ ਦੇ ਵਿੱਚ ਸਮੇਂ ਸਿਰ ਅਤੇ ਟਾਈਮ ਸਿਰ ਆਉਣ ਤੇ ਆਪਣੀ ਸਹਿਮਤੀ ਨਾਲ ਹੀ ਮੀਟਿੰਗ ਰਖਾ ਸਕਦੇ, ਕਿਉਂਕਿ ਕਈਆਂ ਨੂੰ ਜ਼ਰੂਰੀ ਕੰਮ ਵੀ ਪਏ ਹੁੰਦੇ ਆ। ਇਸ ਕਰਕੇ ਵੱਧ ਤੋਂ ਵੱਧ ਇਸ ਸੰਸਥਾ ਨੂੰ ਮਜ਼ਬੂਤ ਬਣਾਉਣ ਦਾ ਟੀਚਾ ਜਿਹੜਾ ਮਿੱਥਿਆ ਜਾਵੇ, ਤਾਂ ਜੋ ਕਿ ਅਸੀਂ ਕਿਸੇ ਵੀ ਸੰਸਥਾ, ਕੋਈ ਦੂਜੀਆਂ ਸੰਸਥਾਵਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਜਿਹੜਾ ਲੈ ਸਕੀਏ ਤੇ ਆਪਣਾ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ। ਜਿਵੇਂ ਕਿ ਸਾਡੇ ਕੋਲ ਫੰਡ ਦੀ ਜਿਹੜੀ ਘਾਟ ਬਹੁਤ ਮਹਿਸੂਸ ਹੋ ਰਹੀ ਆ, ਕਿਉਂਕਿ ਨਵੇਂ ਨਵੇਂ ਮੈਂਬਰ ਜਿਹੜੇ ਬਣ ਰਹੇ ਆ, ਉਹਨਾਂ ਨੂੰ ਇਹੋ ਹੀ ਪ੍ਰੇਰਿਤ ਕੀਤਾ ਜਾ ਰਿਹਾ ਕਿ ਜੇ ਸੰਸਥਾ ਕੋਲ ਚਾਰ ਪੈਸੇ ਹੋਣਗੇ ਤਾਂ ਉਹ ਸੰਸਥਾ ਜਿਹੜੀ ਆ ਹਰ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇਗੀ। ਸੋ ਮੈਂ ਬੇਨਤੀ ਕਰਦਾ ਹਾਂ ਸਾਰੇ ਮੈਂਬਰਾਂ ਨੂੰ, ਪ੍ਰਧਾਨ ਸਾਹਿਬ ਦੇ ਅਨੁਸਾਰ ਜਨਰਲ ਸਕੱਤਰ ਸਾਹਿਬ ਬੈਠੇ ਨੇ, ਕਿ ਇਹਨਾਂ ਕੋਲ ਆਪਣਾ ਟਾਈਮ ਸਿਰ ਫੰਡ ਜਿਹੜਾ ਮੀਟਿੰਗ ਦੇ ਵਿੱਚ ਜਮ੍ਹਾਂ ਕਰਾਇਆ ਜਾਵੇ, ਤਾਂ ਜੋ ਕਿ ਸਾਡੀ ਸੰਸਥਾ ਦਾ ਹੋਰ ਵੀ ਮਜ਼ਬੂਤੀ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।